ਹਾਂ ਹਾਂ ਦਲਜੀਤ ਭੈਣੇ, ਆ ਜਾ ਆ ਜਾ, ਤੇਰੀ ਭਾਬੀ ਤੇ ਬਹੂ ਦੋਨੇ ਹੀ ਘਰੇ ਨੇ। ਅੱਛਾ, ਮੈਂ ਰੱਖਦਾ ਫੋਨ।
ਦਲਜੀਤ ਭੈਣ ਨੇ ਆਉਣਾ?
ਆਹੋ, ਕਹਿੰਦੀ ਸੀ ਮਨਦੀਪ ਤਾਈਂ ਉਹਨੂੰ ਕੋਈ ਕੰਮ ਹੈ।
ਨਾ ਮੇਰੀ ਨੂੰਹ ਤੋਂ ਉਹਨੂੰ ਕੀ ਕੰਮ ਹੈ?
ਉਹ ਮੈਨੂੰ ਕੀ ਪਤਾ, ਕਹਿੰਦੀ ਸੀ ਮੈਂ ਰਾਹ 'ਚ ਐ, 5-7 ਮਿੰਟਾਂ 'ਚ ਪਹੁੰਚ ਜੂਗੀ ਘਰੇ।
ਅੱਛਾ।
ਹੁਣ ਤੂੰ ਐਂ ਕਰ, ਮਨਦੀਪ ਨੂੰ ਕਹਿ ਕੇ ਨਾ ਚਾਹ ਪਾਣੀ ਬਣਵਾ ਲਾ, ਮੈਂ ਉਹਨੇ ਫੈਕਟਰੀ 'ਚ ਗੇੜਾ ਕੱਢ ਕੇ ਆਉਣਾ।
ਚਲੋ ਠੀਕ ਹੈ ਜੀ। ਮਨਦੀਪ ਪੁੱਤ, ਤੇਰੀ ਨਾ ਦਲਜੀਤ ਭੂਆ ਆ ਰਹੀ ਹੈ।
ਦਲਜੀਤ ਭੂਆ? ਬੜੇ ਦਿਨਾਂ ਬਾਅਦ ਆ ਰਹੇ ਨੇ ਭੂਆ ਜੀ।
ਆਹੋ, ਤੈਨੂੰ ਤਾਂ ਪਤਾ ਹੀ ਹੈ, ਉਹਨੇ ਕੁੜੀ ਦਾ ਵਿਆਹ ਧਰਿਆ ਹੋਇਆ, ਵਿਆਹ ਕਰਕੇ ਉਹ ਤੋਂ ਨਿਕਲਿਆ ਨਹੀਂ ਜਾਂਦਾ, ਨਹੀਂ ਤਾਂ ਨਹੀਂ ਇੱਥੇ ਨਹੀਂ ਸਿੱਖੜੀ ਰਹਿੰਦੀ।
ਹਾਂਜੀ ਮੰਮੀ, ਇਹ ਤਾਂ ਗੱਲ ਸਹੀ ਹੈ ਤੁਹਾਡੀ।
ਪੁੱਤ, ਤੇਰਾ ਪਾਪਾ ਕਹਿੰਦਾ ਸੀ ਵੀ ਉਹਨੂੰ ਤੇਰੇ ਥਾਈਂ ਕੋਈ ਕੰਮ ਹੈ।
ਮੇਰੇ ਥਾਈਂ? ਮੇਰੇ ਥਾਈਂ ਉਹਨਾਂ ਨੂੰ ਕੀ ਕੰਮ ਹੋ ਸਕਦਾ?
ਮੈਨੂੰ ਕੀ ਪਤਾ, ਉਹਨੇ ਕਿਹੜਾ ਕੁਝ ਦੱਸਿਆ ਹੈਗਾ, ਹੁਣ ਤਾਂ ਆਈ ਤੋਂ ਪਤਾ ਲੱਗੂ।
ਭਾਬੀ ਘਰੇ ਹੀ ਆ? ਕੋਈ ਦਿਖਦਾ ਹੀ ਨਹੀਂ ਪਿਆ।
ਲੈ, ਤੇਰੀ ਭੂਆ ਤਾਂ ਆ ਗਈ, ਚੱਲ ਚੱਲੀਏ, ਦੇਖੀਏ ਕੀ ਕਹਿੰਦੀ ਹੈ।
ਨੀ ਕਿੱਥੇ ਗਈਆਂ?
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਭਾਬੀ।
ਕੀ ਹਾਲ ਹੈ ਤੇਰਾ?
ਬਸ ਠੀਕ ਆ ਭਾਬੀ।
ਬੜੇ ਦਿਨਾਂ ਬਾਅਦ ਆਈ ਐ, ਅੱਜ ਕਿੱਥੋਂ ਸਾਡੀ ਯਾਦ ਆ ਗਈ?
ਤੈਨੂੰ ਤਾਂ ਪਤਾ ਹੀ ਹੈ ਭਾਬੀ ਵੀ ਮੈਂ ਕੁੜੀ ਮੰਗੀ ਹੋਈ ਹੈ, ਜਿਹੜਾ ਉਹਦੇ ਵਿਆਹ 'ਚ ਸਮਾਨ ਦੇਣਾ ਨਾ, ਮੈਂ ਉਹਦੀਆਂ ਤਿਆਰੀਆਂ 'ਚ ਲੱਗੀ ਹੋਈ ਆ।
ਚੱਲ ਚੰਗਾ ਭੈਣੇ, ਜੇ ਸਾਡੇ ਲਈ ਕੋਈ ਕੰਮ ਹੋਇਆ ਨਾ ਤਾਂ ਸਾਨੂੰ ਵੀ ਦੱਸ ਦੀ।
ਕੰਮ ਹੀ ਤਾਂ ਦੱਸਣ ਆਈ ਆ, ਹੋਰ ਤੁਹਾਡੀ ਚਾਹ ਥੋੜਾ ਪੀਣ ਆਈ ਆ। ਨਾਲੇ ਮੈਨੂੰ ਕਿਤੇ ਬਿਠਾ ਤਾਂ ਲੈ ਭਾਬੀ, ਤਾਂ ਹੀ ਤੈਨੂੰ ਗੱਲ ਦੱਸੂਗੀ। ਤੂੰ ਤਾਂ ਐਂ ਕਰਦੀ ਆ ਜਿਵੇਂ ਮੈंने ਦਰਵਾਜ਼ੇ ਤੋਂ ਹੀ ਮੋੜਨਾ ਹੁੰਦਾ।
ਲੈ ਭੈਣੇ, ਤੂੰ ਤਾਂ ਗੁੱਸਾ ਹੀ ਕਰ ਗਈ, ਚੱਲ ਆਪਾਂ ਅੰਦਰ ਬੈਠੀਏ।
ਆਏ ਮੇਰੇ ਗੋਡੇ।
ਤੁਸੀਂ ਬੈਠੋ ਭੈਣੇ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਭਾਬੀ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ, ਮੈਂ ਇੱਥੇ ਚਾਹ ਪੀਣ ਨਹੀਂ ਆਈ, ਮੈਂ ਨਾ ਤੇਰੀ ਨੂੰਹ ਕੋਲ ਕੰਮ ਆਈ ਆ।
ਹਾਂ ਸੱਚ, ਦੱਸਿਆ ਸੀ ਤੇਰੇ ਵੀਰੇ ਨੇ, ਕੀ ਕੰਮ ਹੈ?
ਤੈਨੂੰ ਨਹੀਂ ਦੱਸਣਾ ਭਾਬੀ, ਤੇਰੀ ਨੂੰਹ ਨੂੰ ਦੱਸੂਗੀ। ਤੈਨੂੰ ਤਾਂ ਦੱਸਿਆ ਹੀ ਹੋਣਾ ਤੇਰੀ ਸੱਸ ਨੇ ਵੀ ਮੈਂ ਕੁੜੀ ਦਾ ਵਿਆਹ ਧਰਿਆ ਹੋਇਆ, ਤਾਂ ਹੀ ਮੈਂ ਤੇਰੇ ਕੋਲ ਕੰਮ ਆਈ ਸੀ।
ਹਾਂਜੀ ਹਾਂਜੀ, ਦੱਸੋ ਭੂਆ ਜੀ, ਕੀ ਕੰਮ ਸੀ?
ਕੰਮ ਤਾਂ ਇਹ ਸੀ ਪੁੱਤ, ਜਿਹੜੇ ਅੱਜ ਕੱਲ ਚਾਦਰਾਂ ਦੇ ਡਿਜ਼ਾਈਨ ਪੈਂਦੇ ਨੇ, ਉਹ ਮੈਨੂੰ ਪਤਾ ਨਹੀਂ। ਤੂੰ ਆਪਣੇ ਪੇਕਿਆਂ ਤੋਂ ਜਿਹੜੀਆਂ ਡਿਜ਼ਾਈਨ ਵਾਲੀਆਂ ਚਾਦਰਾਂ ਲੈ ਕੇ ਆਈ ਆ, ਉਹ ਮੈਨੂੰ ਦਿਖਾ ਦੇ।
ਮੇਰੀਆਂ ਤਾਂ ਭੂਆ ਜੀ ਸਾਰੀਆਂ ਹੀ ਚਾਦਰਾਂ ਰੈਡੀਮੇਡ ਸੀ, ਮੈਂ ਤਾਂ ਕੋਈ ਹੱਥੀਂ ਚਾਦਰ ਕੱਢੀ ਹੋਈ ਨਹੀਂ।
ਮੇਰਾ ਤਾਂ ਐਵੇਂ ਫਾਲਤੂ ਦਾ ਗੇੜਾ ਗਿਆ। ਮੈਂ ਤਾਂ ਇਹ ਸੋਚਦੀ ਸੀ ਵੀ ਇਹਦੇ ਵਿਆਹ ਨੂੰ 5-6 ਮਹੀਨੇ ਹੋਏ ਨੇ, ਇਹਦੇ ਕੋਲ ਤਾਂ ਚਾਦਰਾਂ ਦੇ ਡਿਜ਼ਾਈਨ ਹੋਣਗੇ, ਇਹਨੇ ਤਾਂ ਘੁੱਗੀ ਵੀ ਨਹੀਂ ਕੱਢੀ।
ਨੀ ਭੈਣੇ, ਅੱਜ ਕੱਲ ਕਿਹਦੇ ਕੋਲੇ ਟਾਈਮ ਹੈ? ਕਿਹੜਾ ਅੱਜ ਕੱਲ ਚਾਦਰਾਂ ਕੱਢਦਾ?
ਜਿਹਨੇ ਮਿਹਨਤ ਕਰਕੇ ਚੀਜ਼ ਬਣਾਉਣੀ ਹੁੰਦੀ ਹੈ ਨਾ, ਉਹ ਤਾਂ ਟਾਈਮ ਕੱਢ ਹੀ ਲੈਂਦਾ।
ਚਲ ਵਧੀਆ ਹੋਇਆ ਭੈਣੇ, ਇਹਨੇ ਨਹੀਂ ਟਾਈਮ ਕੱਢਿਆ, ਨਹੀਂ ਤੇ ਇਹਦੀ ਸਾਰੀ ਮਿਹਨਤ ਖਰਾਬ ਹੋ ਜਾਂਦੀ।
ਕਿਉਂ, ਇਹਦੀ ਮਿਹਨਤ ਕਿਵੇਂ ਖਰਾਬ ਹੋ ਜਾਂਦੀ?
ਕਿਉਂਕਿ ਭੈਣੇ, ਮੇਰਾ ਜਿੰਦ ਤਾਂ ਗਰਮੀ ਸਰਦੀ ਨਾ ਕੋਟਨ ਦੀਆਂ ਚਾਦਰਾਂ ਦੀ ਸੌਂਦਾ, ਕੱਢੀ ਹੋਈ ਤੇ ਉਹਨੇ ਕਿੱਥੇ ਪੈਣਾ ਸੀ?
ਜੇ ਭਾਬੀ ਜਿੰਦਰ ਨਹੀਂ ਕੱਢੀਆਂ ਹੋਈਆਂ ਚਾਦਰਾਂ ਤੇ ਪੈਂਦਾ, ਉਹ ਆਏ ਗਏ ਤੇ ਤਾਂ ਵਿਛਾਈਆਂ ਜਾਂਦੀਆਂ ਨੇ, ਪਰ ਅੱਜ ਕੱਲ ਦੀਆਂ ਕੁੜੀਆਂ ਤਾਂ ਸਿਲਾਈ ਕਢਾਈ ਤੋਂ ਚੱਲਦੀਆਂ ਨੇ। ਕਿਉਂ, ਠੀਕ ਕਿਹਾ ਨਾ ਪੁੱਤ ਮੈਂ?
ਇਹਨੂੰ ਚੱਲਣਾ ਨਹੀਂ ਭੈਣੇ, ਇਹਨੂੰ ਬਦਲਣਾ ਕਹਿੰਦੇ ਨੇ। ਮੇਰੀ ਨੂੰਹ ਮਾਡਰਨ ਜ਼ਮਾਨੇ ਦੀ ਐ।
ਚੱਲ ਵਧੀਆ, ਮੈਂ ਕਿਹੜਾ ਕੁਝ ਕਹਿਣੀ ਆ। ਕੋਈ ਪੇਂਟਿੰਗ ਹੀ ਬਣਾਈ ਹੋਗੀ, ਉਹੀ ਦਿਖਾ ਦੇ।
ਭੂਆ ਜੀ, ਮੈਂ ਕੋਈ ਪੇਂਟਿੰਗ ਵੀ ਨਹੀਂ ਬਣਾਈ।
ਕਮਾਲ ਆ ਕੁੜੇ, ਤੂੰ ਪੇਕਿਆਂ ਤੋਂ ਕੁਝ ਲਿਆਈ ਵੀ ਆ ਕਿ ਨਹੀਂ?
ਲਿਆਈ ਐ ਭੈਣੇ, ਸੰਸਕਾਰ। ਤੈਨੂੰ ਤਾਂ ਪਤਾ ਹੀ ਐ ਅੱਜ ਕੱਲ੍ਹ ਦੀਆਂ ਪੜ੍ਹਾਈਆਂ ਕਿੰਨੀਆਂ ਔਖੀਆਂ ਨੇ। ਇਹ ਪੜ੍ਹਦੀ ਕਿ ਕਢਾਈ ਕਰਦੀ? ਤੇਰੀ ਕੁੜੀ ਤਾਂ 10 ਪੜ੍ਹ ਕੇ ਹਟ ਗਈ, ਉਹਨੂੰ ਤਾਂ ਕੱਢਣ ਕਢਾਉਣ ਦਾ ਟਾਈਮ ਮਿਲ ਗਿਆ। ਮੇਰੀ ਨੂੰਹ ਨੇ ਤਾਂ ਬੀਐਡ ਕੀਤੀ ਐ।
ਚੱਲ ਚੰਗਾ ਭਾਬੀ, ਹੁਣ ਮੈਂ ਜਾਨੀ ਆ। ਜਿਹੜੇ ਕੰਮ ਆਈ ਸੀ ਨਾ, ਉਹ ਤਾਂ ਬਣਿਆ ਨਹੀਂ। ਬਾਹਲੀਆਂ ਪੜ੍ਹਾਈਆਂ ਲਿਖਾਈਆਂ ਦਾ ਵੀ ਕੋਈ ਫਾਇਦਾ ਨਹੀਂ।
ਮੰਮੀ ਜੀ, ਤੁਸੀਂ ਨਾ ਅੱਜ ਮੈਨੂੰ ਸ਼ਰਮਿੰਦਾ ਹੋਣ ਤੋਂ ਬਚਾ ਲਿਆ।
ਪੁੱਤ ਮਨਦੀਪ, ਤੂੰ ਮੇਰੀ ਨੂੰਹ ਨਹੀਂ, ਤੂੰ ਮੇਰੀ ਧੀ ਐ। ਐਵੇਂ ਕਿਵੇਂ ਕੋਈ ਕੁਛ ਕਹਿ ਦੂਗਾ ਤੈਨੂੰ?
ਤੁਸੀਂ ਮੰਮੀ ਉਹਨਾਂ ਦੀ ਹਰ ਇੱਕ ਗੱਲ ਦਾ ਜਵਾਬ ਦਿੱਤਾ, ਉਹ ਗੁੱਸੇ ਵੀ ਹੋਏ ਹੋਣਗੇ। ਪਾਪਾ ਜੀ ਦੀ ਮੂੰਹ ਬੋਲੀ ਭੈਣ ਨੇ ਉਹ।
ਭਾਵੇਂ ਪੁੱਤ ਕਿੰਨੇ ਹੀ ਨੇੜੇ ਦਾ ਰਿਸ਼ਤੇਦਾਰ ਹੋਵੇ, ਉਹਦੀ ਕਹੀ ਗੱਲ ਨਾ ਆਪਣੇ ਘਰੇ ਫਿੱਕ ਨਹੀਂ ਪਾ ਸਕਦੀ। ਨਾਲੇ ਜੇ ਪੁੱਤ ਕੋਈ ਕੁਛ ਕਹੇ, ਅੱਗੋਂ ਉਹਦੀ ਸੱਸ ਟੋਕ ਦੇ ਨਾ, ਫਿਰ ਉਹਦੀ ਹਿੰਮਤ ਨਹੀਂ ਪੈਂਦੀ ਅੱਗੋਂ ਕੁਛ ਕਹਿਣ ਦੀ।
ਮੰਮੀ, ਤੁਸੀਂ ਮੈਨੂੰ ਕਿੰਨਾ ਪਿਆਰ ਕਰਦੇ ਹੋ। ਸਹੁਰੇ ਘਰ ਰਹਿ ਕੇ ਵੀ ਨਾ ਮੈਨੂੰ ਪੇਕੇ ਘਰ ਰਹਿਣ ਦੀ ਫੀਲਿੰਗ ਆਉਂਦੀ ਹੈ ਇੱਥੇ।
ਪੁੱਤ, ਜੇ ਸਹੁਰੇ ਘਰ ਸੱਸ ਦੀ ਜਗ੍ਹਾ ਮਾਂ ਮਿਲ ਜੇ, ਨੂੰਹ ਦੀ ਜਗ੍ਹਾ ਧੀ ਮਿਲ ਜੇ, ਤੇ ਪੇਕਾ ਸਹੁਰਾ ਹੋਵੇ ਹੀ ਨਾ।
ਮੰਮੀ, ਜੇ ਮੇਰੇ ਪੇਕੇ ਘਰ ਨਾ ਮੈਨੂੰ ਕੋਈ ਕੁਝ ਕਹਿ ਦਿੰਦਾ ਤਾਂ ਮੇਰੀ ਮੰਮੀ ਮੂਹਰੇ ਹੋ ਕੇ ਉਹਨੂੰ ਜਵਾਬ ਦਿੰਦੀ ਸੀ, ਜਿਵੇਂ ਅੱਜ ਤੁਸੀਂ ਦਿੱਤਾ।
ਕਿਉਂਕਿ ਮੈਂ ਪੁੱਤ ਤੇਰੀ ਸੱਸ ਨਹੀਂ, ਤੇਰੀ ਮਾਂ ਹੀ ਆ।
ਸਤਿ ਸ੍ਰੀ ਅਕਾਲ ਜੀ। ਜਿਸ ਤਰ੍ਹਾਂ ਅਸੀਂ ਇਸ ਵੀਡੀਓ ਦੇ ਵਿੱਚ ਦਿਖਾਇਆ ਜੀ ਕਿ ਇੱਕ ਸੱਸ ਆਪਣੀ ਨੂੰਹ ਦੇ ਸਾਰੇ ਪੱਖ ਪੂਰਦੀ ਆ। ਕੋਈ ਆਉਂਦਾ ਤਾਂ ਉਹ ਆਪਣੀ ਨੂੰਹ ਨੂੰ ਕਹਾ ਨਹੀਂ ਸਕਦੀ, ਉਹਦੇ ਅੱਗੇ ਉਹਦਾ ਮੂੰਹ ਤੋੜਵਾਂ ਜਵਾਬ ਦਿੰਦੀ ਹੈਗੀ। ਸੋ ਉਹ ਇਸ ਕਰਕੇ ਕਰਦੀ ਆ ਕਿਉਂਕਿ ਉਹ ਆਪਣੀ ਨੂੰਹ ਨੂੰ ਨੂੰਹ ਨਹੀਂ, ਧੀ ਸਮਝਦੀ ਆ। ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜੋ ਨੂੰਹਾਂ ਨੇ, ਜੋ ਆਪਣੀਆਂ ਸੱਸਾਂ ਨੂੰ ਮਾਵਾਂ ਸਮਝਣ, ਤਾਂ ਮੈਂ ਕਹਿੰਦੀ ਆ ਇਹ ਸੱਸ ਨੂੰਹ ਵਾਲਾ ਰਿਸ਼ਤਾ ਨਾ ਮਾਂ ਬੇਟੀ ਵਾਲਾ ਰਿਸ਼ਤਾ ਬਣ ਜੇ। ਸੋ ਇਹ ਵੀਡੀਓ ਆਪਣੇ ਆਪ 'ਚ ਇੱਕ ਬਹੁਤ ਵੱਡਾ ਮੈਸੇਜ ਹੈ ਜੀ। ਸੋ ਮੈਂ ਤਾਂ ਇਹੀ ਕਹਿਣਾ ਚਾਹੂੰਗੀ, ਜੇ ਸੱਸ ਨੂੰਹ ਦੀ ਆਪਸੀ ਬੌਂਡਿੰਗ ਹੋਵੇ, ਆਪਸ ਵਿੱਚ ਪਿਆਰ ਹੋਵੇ, ਤਾਂ ਕੋਈ ਬਾਹਰ ਵਾਲਾ ਆ ਕੇ ਕਦੇ ਵੀ ਉਹਨਾਂ ਦਾ ਇਹ ਮਜ਼ਬੂਤ ਰਿਸ਼ਤਾ ਤੋੜ ਨਹੀਂ ਸਕਦਾ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਕਮੈਂਟਾਂ ਰਾਹੀਂ ਦੱਸਿਓ ਕਿ ਸਾਡੀ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਪੇਜ ਨੂੰ ਫੋਲੋ ਵੀ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ।